ਚਾਲੇ ਕਰ ਲਓ।
ਬਾਈ ਜੀ, ਸਾਰੇ ਪਾਸੇ ਦਿਖੂਗਾ ਬਰਾਬਰ ਘੋੜੇ ਬਾਹਰ।
ਆ ਖਾਨ ਸਾਹਿਬ, ਤੁਹਾਡੇ ਘੋੜੇ ਦਾ ਇਨਾਮ ਆਇਆ ਜੀ, ਇਨਾਮ ਲੈ ਜਾਓ।
ਪੰਜ ਸੌ ਰੁਪਏ ਇਨਾਮ ਲੈ।
ਦਰਸ਼ਕ ਵੀਰ ਨੇ ਖੁਸ਼ ਹੋ ਕੇ ਪੰਜ ਸੌ ਰੁਪਇਆ ਭੇਜਿਆ ਜੀ ਖਾਨ ਸਾਹਿਬ।
ਬਾਈ ਜੀ, ਵਿਵਸਥਾ ਬਣਾਈ ਰੱਖੋ, ਪਿੱਛੇ ਪਿੱਛੇ ਹੋ ਜਾਓ।
ਖਾਨ ਸਾਹਿਬ, ਓਏ ਸੁਣ ਲਾ ਸਾਡੀ ਵੀ।
ਡਾਂਸ ਦੇਖਣ ਲਈ ਮੋਰਨੀ ਘੋੜੀ ਵੀ ਕਹਿੰਦੇ ਬਹੁਤ ਚੜਾਈ ਸੀ ਘੋੜੀ ਦੀ, ਉਹਦੀ ਬੱਚੀ, ਇਹਦਾ ਨਾਮ ਵੀ ਮੋਰਨੀ ਹੈ। ਤੁਹਾਡੇ ਸਾਹਮਣੇ ਗਰਾਊਂਡ ਦੇ ਵਿੱਚ
ਬਾਈ, ਥੋੜਾ ਥੋੜਾ ਪਿੱਛੇ ਹੋ ਜਾਓ।
ਸਾਹਮਣੇ ਡਾਂਸ। ਇਸੇ ਤਰ੍ਹਾਂ ਹੀ ਤੁਸੀਂ ਵਿਵਸਥਾ ਬਣਾਈ ਰੱਖੋ ਤਾਂ ਵਧੀਆ ਬੋਲੀਆਂ ਡਾਂਸਾਂ ਜਾਣਗੇ ਜੀ। ਸਟਾਰਟ ਹੋ ਚੁੱਕਿਆ ਜੀ ਜੱਜ ਸਾਹਿਬ। ਦੋਸਤੋ, ਜਦੋਂ ਘੋੜੀ ਗਰਾਊਂਡ 'ਚ ਆਉਂਦੇ, ਤਾੜੀਆਂ ਜ਼ਰੂਰ ਮਾਰਦਿਆ ਕਰੋ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਇਸ ਤਰ੍ਹਾਂ ਵਿਵਸਥਾ ਬਣਾ ਕੇ ਰੱਖੀ ਹੈ ਤੇ ਬਹੁਤ ਹੀ ਸੋਹਣਾ ਡਾਂਸ, ਬਹੁਤ ਹੀ ਦਰਸ਼ਕ ਸੋਹਣਾ ਇੰਜੋਏ ਕਰ ਰਹੇ ਹੈ। ਇਸੇ ਤਰ੍ਹਾਂ ਹੀ ਸੱਤ ਮਿੰਟ ਆਪਣੇ ਕੋਲੇ ਡਾਂਸ ਕਰਾਉਣ ਲਈ, ਸੱਤ ਮਿੰਟਾਂ ਦੇ ਵਿੱਚ ਵੱਧ ਤੋਂ ਵੱਧ ਸਟੈਪ ਤੁਸੀਂ ਕਰਵਾ ਸਕਦੇ ਹੋ। ਸਟਿੱਕ ਦਾ ਘੱਟ ਤੋਂ ਘੱਟ ਯੂਜ਼ ਕਰੋ। ਕਿਆ ਬਾਤ ਹੈ, ਕਿਆ ਬਾਤ ਹੈ! ਤਾੜੀਆਂ ਮਾਰ ਦਿਓ ਮੇਰੇ ਦਰਸ਼ਕੋ।
ਬਾਈ ਜੀ, ਵਿਵਸਥਾ ਬਣਾਉਣ ਚ ਸਾਡੇ ਨਾਲ ਹੱਥ ਵੰਡਾਓ।
ਸ਼ਾਬਾਸ਼ ਸ਼ਾਬਾਸ਼, ਢੋਲੀ ਖਿੱਚ ਕੇ ਰੱਖ, ਕੰਮ ਮਾੜਾ ਜਿਹਾ ਸਲੋ ਨਾ ਰੱਖਿਆ ਕਰ। ਤੇ ਤਾੜੀ ਖਰਾਕ ਆ ਘੋੜੇ ਘੋੜੇ ਦੀ।
ਬਾਈ ਜੀ, ਥੋੜਾ ਥੋੜਾ ਪਿੱਛੇ ਹੋ ਜਾਓ ਲਾਈਨ ਤੋਂ। ਬਾਈ ਜੀ, ਥੋੜਾ ਥੋੜਾ ਪਿੱਛੇ ਹੋ ਜਾਓ ਬਾਈ ਜੀ।
ਥੋੜਾ ਵਿਵਸਥਾ ਬਣਾ ਕੇ ਰੱਖੋ। ਬੜਾ ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ, ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ ਦੋਸਤੋ।
ਥੋੜਾ ਥੋੜਾ ਪਿੱਛੇ।
ਬਾਈ ਹੋ ਜਾਓ ਗਰਾਊਂਡ ਤੋਂ ਪਿੱਛੇ ਯਾਰ।
ਹਾਂ ਹਾਂ, ਆ ਦੇ ਆ ਘੋੜਾ ਆ ਗਿਆ।
ਇੱਕ ਸੌ ਸਤੱਤਰ ਨੰਬਰ ਆ ਚੁੱਕਿਆ ਜੀ ਦੋਸਤੋ, ਤਾੜੀਆਂ ਲਿਆ ਲਓ। ਬਹੁਤ ਹੀ ਮਾਹੌਲ ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਇੱਕ ਤੋਂ ਇੱਕ ਚੜ੍ਹਦੇ ਤੇ ਚੜ੍ਹਦੇ ਡਾਂਸ ਵਾਲੇ ਘੋੜੇ ਘੋੜੀਆਂ ਆਏ ਹੋਏ ਆ। ਢੋਲੀਆਂ ਨੂੰ ਬੇਨਤੀ ਹੈ ਵੀ ਢੋਲ ਜ਼ੋਰ ਨਾਲ। ਹਾਂਜੀ, ਸਟਾਰਟ ਆ ਚੁੱਕਿਆ ਇੱਕ ਸੌ ਸਤੱਤਰ ਨੰਬਰ।
ਇਹ ਗਰਾਊਂਡ ਤੋਂ ਬਾਹਰ ਗਏ ਆ।
ਵੀਰੇ ਬੇਨਤੀ ਹੈ ਯਾਰ, ਵਾਈਟ ਲਾਈਨ ਤੇ ਹੋ ਜਾਓ। ਐਮਐਲਏ ਸਾਹਿਬ ਆਪਦੀ ਡਿਊਟੀ ਨਿਭਾ ਰਹੇ ਆ ਗਰਾਊਂਡ ਦੇ ਵਿੱਚ। ਦੋਸਤੋ, ਬੇਨਤੀ ਹੈ ਥੋੜੇ ਜਿਹਾ ਪਿੱਛੇ ਹੋ ਜਾਓ। ਘੋੜੀ ਨੇ ਅੱਗੇ ਵਾਈਟ ਲਾਈਨ ਵਾਲੇ ਪਾਸੇ ਨੂੰ ਆਈ ਹੈ, ਦਸਤਾਰ ਪਾਉਂਦੀ ਹੈ। ਪਲੀਜ਼ ਪਿੱਛੇ ਹੋ ਜਾਓ ਵਾਈਟ ਲਾਈਨ ਤੇ।
ਡਿਸਟਰਬ ਹੁੰਦੀ ਡਿਸਟਰਬ ਹੁੰਦੀ ਹੈ।
ਜਿਹੜਾ ਦੂ
ਤੁਹਾਡਾ ਹੀ ਮੇਲਾ, ਆਪਾਂ ਹੀ ਦੇਖਣਾ, ਆਪਾਂ ਹੀ ਮੇਲਾ ਬਣਾਉਣਾ। ਰਾਣਾ ਘੋੜਾ ਤਿਆਰ ਹੋਵੇ, ਇੱਕ ਸੌ ਵੀਹ ਨੰਬਰ ਟੋਕਨ। ਇਸ ਤੋਂ ਬਾਅਦ ਦਰਸ਼ਕੋ ਤਾੜੀਆਂ ਵਜਾਓ, ਢੋਲੀ ਲਈ ਵੀ ਵਜਾਇਆ ਕਰੋ ਤੇ ਘੋੜੀ ਲਈ ਵੀ ਵਜਾਇਆ ਕਰੋ। ਜ਼ੋਰ ਬਹੁਤ ਲੱਗਦਾ ਢੋਲੀ ਵਾਲੇ ਘੋੜੀ ਦਾ। ਹਜੇ ਟਾਈਮ ਪਿਆ ਦੋਸਤੋ, ਚੱਕਦੇ ਕੰਮ ਜੋਸ਼ ਨਾਲ ਆ ਗਏ।
ਵਹੀ ਮਿੰਟ ਡੇਢ ਮਿੰਟ ਦੀ ਊਈਂ ਬਾ ਵੀਡੀਓ ਬਣ ਜਾਂਦੀ ਆ ਨਿੱਕੀ ਜਿਹੀ।
ਆਹੋ, ਇਹ ਹੁਣ ਮਨੀ ਤਾਂ ਮਿੰਟ।
ਵਾਈਟ ਲਾਈਨ ਤੋਂ ਇੱਕ ਵਾਰੀ ਬਾਈ ਬਾਹਰ ਹੋ ਜਾਓ ਸਾਰੇ ਵੀਰ, ਯੂਟਿਊਬਰ ਤੋਂ, ਢੋਲ ਵਾਲੇ ਤੋਂ ਤੇ ਜੱਜਾਂ ਤੋਂ ਬਿਨਾਂ।
ਤਾੜੀਆਂ ਜ਼ਰੂਰ ਵਜਾਇਆ ਕਰੋ, ਹੌਸਲਾ ਟੁੱਟ ਜਾਂਦਾ ਘੋੜਿਆਂ ਦਾ। ਟਾਈਮ ਟਾਈਮ ਹੋ ਗਿਆ ਜੀ, ਸੱਤ ਮਿੰਟ ਪੂਰੇ ਹੋ ਚੁੱਕੇ ਆ। ਨੈਕਸਟ ਘੋੜੀ ਪਲੀਜ਼ ਗਰਾਊਂਡ ਖਾਲੀ ਕਰ ਦਿਓ ਇੱਕ ਵਾਰ, ਬੇਨਤੀ ਹੈ। ਜੇ ਇੰਜੋਏ ਕਰਨਾ ਹੈ ਵੀਰੇ, ਗਰਾਊਂਡ ਖੁੱਲਾ ਕਰ ਦਿਓ ਗਰਾਊਂਡ, ਇਹ ਬੇਨਤੀ ਹੈ, ਸਾਰਾ ਸਿਸਟਮ ਵਿਗੜ ਜਾਣਾ। ਪਲੀਜ਼ ਬੇਨਤੀ ਹੈ, ਇੱਕ ਵਾਰੀ ਗਰਾਊਂਡ ਦੀ ਵਾਈਟ ਲਾਈਨ ਤੇ ਹੋ ਕੇ ਇੰਜੋਏ ਕਰੋ। ਇਹ ਭਰਾਵਾਂ ਨੂੰ ਬੇਨਤੀ ਹੈ, ਇੱਕ ਵਾਰੀ ਬਹੁਤ ਰੋਕ ਲਿਓ, ਡਾਂਸ ਸ਼ੁਰੂ ਨਾ ਕਰਿਓ ਜਿੰਨਾ ਚਿਰ ਲੋਕੀ ਗਰਾਊਂਡ ਤੋਂ ਬਾਹਰ ਨਹੀਂ ਹੁੰਦੇ।
ਘੈਂਟ ਆ ਇਹ ਯਾਰ।
ਹਾਂ, ਅਫਸਰ ਹੀ ਆ।
ਆ ਜਾ ਇਹਦੇ ਕੋਲੇ ਨੂੰ ਚੱਲਦੇ ਆਂ।
ਲੈ ਚੱਲ ਯਾਰ, ਜਮਾ ਸਲੋ ਸਲੋ ਚ, ਕਿਉਂਕਿ ਇਹ ਵੀਡੀਓ ਨਾ ਬਹੁਤ ਮੁੜ ਕੇ ਉਹ ਕਰਦੀ ਆ।
ਭਾਈ ਘੋੜਾ ਵਿਚਾਲੇ ਕਰ ਲਓ,
ਬਾਈ ਜੀ, ਸਾਰੇ ਪਾਸੇ ਦਿਖੂਗਾ ਬਰਾਬਰ ਘੋੜੇ ਬਾਹਰ।
ਇੱਥੇ ਵਿਚਾਲੇ ਕਰ ਲਓ ਤੇ ਜ਼ਿਆਦਾ ਆਸੇ ਪਾਸੇ ਨਾ ਲਿਜਾਇਓ, ਵਿਚਾਲੇ ਰੱਖਿਓ ਮੇਰਾ ਵੀਰ। ਸਾਰੇ ਭਰਾਵਾਂ ਨੂੰ ਦਿਸੇ ਘੋੜਾ। ਉਹ ਫਿਰ ਇਧਰੋਂ ਵੀ ਦੂਰ ਹੋ ਜਾਣਾ ਹੈ।
ਇੱਕ ਵਾਰ ਵਾਈਟ ਲਾਈਨ ਤੇ ਹੋ ਜਾਓ। ਘੋੜੇ ਨੂੰ ਇੱਕ ਵਾਰ ਕਮੇਟੀ ਵੱਲੋਂ ਇਹ ਕਿ ਵਾਈਟ ਲਾਈਨ ਤੇ ਵਾਈਟ ਲਾਈਨ ਤੇ ਕਰਿਆ ਜਾਊਗਾ। ਸਾਰੇ ਦਰਸ਼ਕਾਂ ਨੂੰ ਘੋੜਾ ਚੈੱਕ ਕਰੋ, ਬਹੁਤ ਹੀ ਸੋਹਣਾ ਡਾਂਸ ਕਰ ਰਿਹਾ ਰਾਣਾ ਘੋੜਾ ਜੋਧਪੁਰ ਤੋਂ ਪਹੁੰਚ ਚੁੱਕਿਆ ਹੈ। ਦਰਸ਼ਕੋ ਮਾਹੌਲ ਦੇਖੋ, ਡਾਂਸ ਦੇਖਣ ਲਈ ਬੇਨਤੀ ਹੈ ਵੀ ਵਾਈਟ ਲਾਈਨ ਤੇ ਹੋ ਜਾਓ।
ਪਿੱਛੇ ਹੋ ਜਾਓ ਜੀ,
ਤੁਸੀਂ ਵੀ ਦੇਖਿਓ ਵੀ ਘੋੜਾ ਕਿਹੜਾ ਵਧੀਆ ਨੱਚਦਾ ਹੈ।
ਵਾਈਟ ਲਾਈਨ ਤੇ ਰਾਉਂਡ ਲਾ ਦੇ ਖਾਨ ਸਾਹਿਬ ਇੱਕ ਵਾਰ। ਇੱਕ ਸੌ ਵੀਹ ਨੰਬਰ ਘੋੜਾ ਤੁਹਾਡੇ
ਲਾਈਨ ਦੇ ਕੋਲ ਦੀ, ਲਾਈਨ ਦੇ ਕੋਲ ਦੀ ਜਾਓ ਤਾਂ ਲਾਈਨ ਦੇ ਜਮਾਂ ਨਾਲ ਦੀ
ਚੈੱਕ ਕਰ ਲਓ ਸਾਰੇ ਦਰਸ਼ਕੋ ਤੇ ਫਿਰ ਬਹਿ ਕੇ ਮੇਲਾ ਦੇਖੋ।
ਬਹੁਤ ਸੋਹਣਾ ਡਾਂਸ ਹੋਣ ਵਾਲਾ ਜੀ,
ਮੇਲਿਆਂ ਦੀ ਸ਼ਾਨ ਹੈ ਘੋੜਾ।
ਖੜ ਦੋ ਖੜ ਦੋ, ਗੇੜਾ ਕੱਢ ਲੈਣ ਦਿਓ ਜੀ ਨੂੰ, ਗੇੜਾ ਕਢਾਓ ਲਾਈਨ ਦੇ ਜਮਾਂ ਨਾਲ ਦੀ ਕਢਾ ਦਿਓ ਜੀ।
ਕਢਾ ਦੇ ਖਾਨ ਮਾੜੇ ਲੰਬਾ
ਲਾਈਨ ਦੇ ਨਾਲ ਦੀ ਕਰ ਦੋ, ਬਾਹਰ ਕਰ ਦੋ।
ਖਾਨ ਲੰਬਾ ਜਾਂਦੇ, ਲੰਬਾ ਜਾਂਦੇ,
ਹੋਰ ਲਾਈਨ ਤੇ ਜਾਂਦੇ, ਲਾਈਨ ਤੇ ਮਾੜਾ ਜਿਹਾ
ਲਾਈਨ ਦੇ ਉੱਤੋਂ ਦੀ।
ਖਾਨ।
ਹੁਣ ਜਿਹੜਾ ਭਰਾ ਜੇ ਵਿਵਸਥਾ ਵਿਗਾੜੋਗੇ ਤਾਂ ਇਹ ਪ੍ਰੋਗਰਾਮ ਇੱਥੇ ਹੀ ਬੰਦ ਕਰ ਦਿਆਂਗੇ ਬਈ, ਤੁਹਾਡਾ ਮਨੋਰੰਜਨ ਵਿੱਚ ਰਹਿ ਜਾਣਾ ਹੈ। ਬੜੀ ਦੂਰ ਤੋਂ ਆਏ ਆ ਭਰਾ, ਹੁਣੇ ਆਪਦਾ ਪ੍ਰਦਰਸ਼ਨ ਦਿਖਾਉਣ ਵਾਸਤੇ। ਬੜਾ ਸੋਹਣਾ ਘੋੜਾ ਇਹ।
ਜ਼ੋਰਦਾਰ ਤਾੜੀਆਂ ਲਾ ਦਿਓ ਬਾਈ ਜੀ। ਜ਼ੋਰਦਾਰ ਤਾੜੀਆਂ ਲਾ ਦਿਓ ਬਾਈ ਜੀ।
ਬਾਈ ਜੀ, ਜਿਹੜੇ ਘੋੜੇ ਦਾ ਜਾਂ ਘੋੜੀ ਦਾ ਤੁਹਾਨੂੰ ਡਾਂਸ ਪਸੰਦ ਆਵੇ ਤਾਂ ਤਾੜੀਆਂ ਲਾ ਦਿਆ ਕਰੋ ਮੇਰਾ ਵੀਰ।
ਤਾੜੀਆਂ ਲਾ ਦਿਓ ਬਾਈ ਜੀ, ਤਾੜੀਆਂ।
ਬਸ ਐਂ ਵਿਵਸਥਾ ਬਣਾ ਕੇ ਰੱਖੋ ਮੇਰਾ ਵੀਰ, ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਜਿਹੜੇ ਘੋੜੇ ਘੋੜੀ ਦਾ ਡਾਂਸ ਪਸੰਦ ਆਵੇ ਤਾੜੀਆਂ ਮਾਰ ਦਿਆ ਕਰੋ ਮੇਰਾ ਵੀਰ।
ਤਾੜੀਆਂ ਲਾ ਦਿਓ ਬਾਈ ਜੀ। ਸੁ- ਸੁਦਾਨ ਬਾਈ ਦੂਰ ਹੋ ਕੇ, ਸੁਦਾਨ ਦੂਰ ਹੋ ਕੇ ਬਾਈ ਜੀ। ਤਾੜੀਆਂ ਲਾ ਦਿਓ ਬਾਈ ਜੀ।
ਆ ਬਈ ਦਰਸ਼ਕ ਵੀਰਾਂ ਨੇ ਤੁਹਾਡੇ ਘੋੜੇ ਲਈ ਇਨਾਮ ਭੇਜਿਆ ਵੀਰੇ, ਖੁਸ਼ ਹੋ ਕੇ।
ਬਾਈ ਹੌਸਲਾ ਵਧਾਈ ਕਰੋ ਸਾਰੇ ਮੇਰੇ ਵੀਰ। ਘੋੜੇ ਵਾਲਾ ਬਾਈ ਬਹੁਤ ਦੂਰੋਂ ਆਇਆ ਤੇ ਬਹੁਤ ਮਿਹਨਤ ਕਰੀ ਵੀ ਹੈ ਘੋੜੇ ਤੇ, ਐਵੇਂ ਨਹੀਂ, ਬਹੁਤ ਟਾਈਮ ਬਰਬਾਦ ਕਰਕੇ ਫੇਰ ਇਹਨਾਂ ਕੋਲ ਸਕਦਾ ਬਾਈ ਜਾਨਵਰ।
ਇਹ ਘੋੜਾ ਨਚਾਉਣ ਤੇ ਵੀ ਬੜੀਆਂ ਮਿਹਨਤਾਂ ਲੱਗਦੀਆਂ ਬਈ। ਆ ਸਾਡੇ ਅੰਕਲ ਹਰਜੀਤ ਸਿੰਘ ਵੱਲੋਂ ਵੀ ਬੜਾ ਮਾਨ ਸਨਮਾਨ ਹੈ ਇਸ ਘੋੜੇ ਲਈ। ਇਹ ਖੁਰਾਕਾਂ ਦੇ ਨਾਲ ਨਾਲ ਮਿਹਨਤ ਵੀ ਬੜੀ ਕਰਨੀ ਪੈਂਦੀ ਹੈ।
ਉਦੋਂ ਬਾਅਦ ਬਾਈ
ਬਾਈ ਲੱਗਦਾ ਦਰਸ਼ਕਾਂ ਨੂੰ ਸਵਾਦ ਨਹੀਂ ਆ ਰਿਹਾ, ਤਾੜੀਆਂ ਘੱਟ ਹੈ।
ਬਾਈ ਜੀ ਤਾੜੀਆਂ ਲਾ ਦਿਓ ਬਾਈ ਜੀ, ਤਾੜੀਆਂ ਲਾ ਦਿਓ।
ਵਾਹ ਵੀ ਵਾਹ, ਛੋਟਾ ਜਿਹਾ ਬੱਚਾ ਘੋੜੇ ਨੂੰ ਨਚਾਉਂਦਾ ਹੋਇਆ।
ਬਾਕੀ ਤਾੜੀਆਂ ਲਾ ਦਿਓ।
ਲਾ ਦਿਓ ਤਾੜੀਆਂ ਇਸ ਬੱਚੇ ਲਈ।
ਇਹ ਬਾਈ ਜੰਮਦੀ ਸੂਲਾਂ ਨੂੰ ਪਿੱਛੇ ਆ, ਦੇਖ ਲਓ
ਵਾਹ ਵੀ ਵਾਹ, ਇਹ ਸਿਰਫ ਚਾਰ ਪੰਜ ਸਾਲ ਦਾ, ਛੇ ਸਾਲ ਦਾ ਬੱਚਾ ਜੋ ਇਸ
ਜ਼ੋਰ ਲੱਗਿਆ ਪਿਆ ਖਾਨ ਸਾਹਿਬ ਦਾ ਤੇ ਘੋੜੇ ਦਾ, ਤੇ ਢੋਲੀ ਦਾ ਵੀ ਨਾਲ ਹੀ ਲੱਗਿਆ ਪਿਆ। ਇਹ ਢੋਲੀ ਵੀ ਕਹਿੰਦੇ ਸਪੈਸ਼ਲ ਹੀ ਹੈ। ਵਾਹ ਵਾਹ, ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ, ਤਾੜੀਆਂ, ਤਾੜੀਆਂ।
ਬਾਈ ਜੀ, ਜ਼ੋਰਦਾਰ ਤਾੜੀਆਂ ਲਾ ਦਿਓ।
ਦੋਸਤੋ ਕਰੋ ਯਾਰ ਤਾੜੀਆਂ ਲੈ ਕੇ ਇੱਕ ਵਾਰੀ ਯਾਰ ਰਾਣੇ ਘੋੜੇ ਲਈ ਤਾੜੀਆਂ। ਜੋਧਪੁਰ ਤੋਂ ਚੱਲ ਕੇ ਘੋੜਾ, ਵੈਰੀ ਗੁੱਡ, ਕੀ ਬਾਤ ਹੈ, ਕੀ ਬਾਤ ਹੈ, ਵਾਹ ਵੀ ਵਾਹ, ਵਾਹ।
ਵਾਹ ਤਾੜੀਆਂ ਲਾ ਦਿਓ।
ਇਹੋ ਜਿਹੇ ਡਾਂਸ ਰੀਲਾਂ ਦੇ ਵਿੱਚ ਹੀ ਵੇਖੇ ਸੀ ਆਪਾਂ, YouTube ਤੇ ਵੇਖੇ ਸੀ, ਜਿਹੜਾ ਅੱਜ ਸਾਹਮਣੇ ਆਪਣੇ ਗੰਗਨਗਰ ਦੇ ਵਿੱਚ ਡਾਂਸ ਕਰ ਰਿਹਾ ਹੈ। ਮੋਰਨੀ ਘੋੜੇ ਦੀ ਬੱਚੀ ਮੋਰਨੀ ਅੱਜ ਫੇਰ ਪਹੁੰਚ ਚੁੱਕੀ ਹੈ ਗਰਾਊਂਡ 'ਚ। ਕਿਆ ਬਾਤ ਹੈ, ਕਿਆ ਬਾਤ ਹੈ। ਤਾੜੀਆਂ ਦੋਸਤੋ, ਕੁਛ ਹੀ ਪਲਾਂ 'ਚ ਟਾਈਮ ਪੂਰਾ ਹੋਣ ਵਾਲਾ ਹੈ, ਸੱਤ ਮਿੰਟ ਪੂਰੇ ਹੋਏ ਨੇ, ਵਿਸਲ ਵੱਜ ਚੁੱਕੀ ਹੈ। ਵਾਹ ਵੀ ਵਾਹ, ਕਿਆ ਬਾਤ ਹੈ। ਬਹੁਤ ਅੱਛੇ ਇੰਜੋਏ ਕੀਤਾ ਬੱਚਿਆਂ ਨੇ, ਬਹੁਤ ਹੀ ਅੱਛੇ।
ਅਗਲੀ ਘੋੜੀ ਇੱਕ ਸੌ ਅਠੱਤੀ।
ਬਾਈ ਜੀ, ਸਾਰੇ ਦਰਸ਼ਕਾਂ ਦਾ ਬੜਾ ਧੰਨਵਾਦ, ਤੁਸੀਂ ਬੜੇ ਪਿਆਰ ਨਾਲ ਇਹਦਾ ਡਾਂਸ ਵੇਖਿਆ ਤੇ ਜਿਹੜੇ ਹੋਰ ਵੀ ਆਪਾਂ ਘੋੜੇ।